ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਸ ਖਬਰ ਤੇ ਤੁਸੀਂ ਗੌਰ ਕਰਨਾ, ਕਿਉਂਕਿ ਦਰਅਸਲ ਦੱਸ ਦਈਏ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਜਿਸ ਵੀਡੀਓ ਦੇ ਵਿੱਚ ਜ਼ੀਰਾ ਦੇ SHO ਨੇ ਸ਼ਰੇਆਮ ਪਿੰਡ ਨੂੰ ਇੱਕ ਵੱਡੀ ਧਮਕੀ ਦਿੱਤੀ ਹੈ। ਇਹ ਧਮਕੀ ਕਿਸ ਬਾਬਤ ਹੈ? ਨਸ਼ਾ ਮੁਕਤ ਜਿਹੜਾ ਪਿੰਡ ਬਣਾਉਣ ਦੀ, ਯਾਨੀ ਕਿ ਜ਼ੀਰਾ ਦੇ SHO ਨੇ ਸ਼ਰੇਆਮ ਇਹ ਗੱਲ ਆਖੀ ਦਿੱਤੀ ਹੈ, ਹੁਣ ਲੋਕਾਂ ਨੂੰ ਇੱਕ ਚੇਤਾਵਨੀ ਦੇ ਦਿੱਤੀ ਹੈ, ਜਿਸ ਵਿੱਚ ਕਿਹਾ ਗਿਆ ਕਿ ਤੁਸੀਂ ਆਪਣੀ ਤਿਆਰੀ ਕਰ ਲਓ, ਜੇਕਰ ਪਿੰਡ ਦੇ ਵਿੱਚ ਕੋਈ ਵੀ ਨਸ਼ਾ ਵੇਚਦਾ ਪਾਇਆ ਗਿਆ ਤੇ ਕਾਰਵਾਈ ਹੋਵੇਗੀ, ਤੇ ਨਾਲ ਦੀ ਨਾਲ ਸਰਪੰਚ ਦੇ ਕੋਲੋਂ ਸਰਟੀਫਿਕੇਟ ਲੈਣਾ ਕਿ ਪਿੰਡ ਵਿੱਚ ਕੋਈ ਵੀ ਨਸ਼ਾ ਨਹੀਂ ਕਰਦਾ, ਨਾ ਹੀ ਵੇਚਦਾ। ਤੇ ਜਿਹੜੀਆਂ ਔਰਤਾਂ ਨੇ ਛੋਟੇ-ਛੋਟੇ ਬੱਚਿਆਂ ਨੂੰ ਵੀ ਪੁੜੀਆਂ ਵੇਚਣ ਲਈ ਲਗਾਇਆ ਹੋਇਆ, ਉਹ ਔਰਤਾਂ ਵੀ ਜ਼ਰਾ ਸੁਚੇਤ ਰਹਿਣ, ਕਿਉਂਕਿ ਵੱਡੀਆਂ ਕਾਰਵਾਈਆਂ ਹੁਣ ਤੁਹਾਡੇ ਉੱਤੇ ਹੋਣ ਵਾਲੀਆਂ ਨੇ ਤੇ ਹੁਣ ਤੁਹਾਡੇ ਉੱਤੇ ਸਕੰਜਾ ਕੱਸਿਆ ਜਾਵੇਗਾ। ਜ਼ੀਰਾ ਦੇ SHO ਨੇ ਸਿੱਧੀ ਧਮਕੀ, ਸਿੱਧਾ ਇੱਕ ਅਲਟੀਮੇਟਮ ਪਿੰਡ ਵਾਸੀਆਂ ਨੂੰ ਦੇ ਦਿੱਤਾ ਹੈ। ਜਿਹੜੇ ਪਿੰਡ ਛੱਡ ਕੇ ਘਰ ਦੇ ਵਿੱਚੋਂ ਗਏ ਹੋਏ ਨੇ, ਉਹ ਵਾਪਸ ਆ ਜਾਣ, ਤੇ ਜੇਕਰ ਘਰੇ ਕੋਈ ਨਹੀਂ ਮਿਲਿਆ, ਇਹਦਾ ਮਤਲਬ ਉਹ ਨਸ਼ਾ ਵੇਚਣ ਦਾ ਆਦੀ ਹੈ। ਇਹ ਜਿਹੜੇ ਸਿੱਧੇ ਬਿਆਨ ਨੇ ਉਹ SHO ਦੇ ਵੱਲੋਂ ਦਿੱਤੇ ਗਏ ਨੇ, ਤੇ ਨਾਲ ਦੀ ਨਾਲ SHO ਨੇ ਕਿਹਾ ਹੈ ਕਿ ਉਹਨਾਂ ਨੇ ਜ਼ਿੰਮੇਵਾਰੀ ਲੈ ਲਈ ਹੈ ਕਿ ਜ਼ੀਰੇ ਦੇ ਇਸ ਪਿੰਡ ਨੂੰ ਨਸ਼ਾ ਮੁਕਤ ਬਣਾ ਕੇ ਹੀ ਛੱਡਣਗੇ, ਤਾਂ ਇਸ ਪਿੰਡ ਵਿੱਚ ਕੋਈ ਵੀ ਨਸ਼ਾ ਨਾ ਵੇਚੇਗਾ ਨਾ ਕਰੇਗਾ। ਤਾਂ ਇਸੇ ਹੀ ਚੱਲਦੇ ਹੁਣ ਲੋਕਾਂ ਨੂੰ ਸਿੱਧਾ ਅਲਟੀਮੇਟਮ, ਸਿੱਧੀ ਚੇਤਾਵਨੀ ਜਿਹੜੀ ਆ ਜ਼ੀਰਾ ਦੇ SHO ਨੇ ਦੇ ਦਿੱਤੀ ਹੈ, ਜਿਸ ਦੀ ਵੀਡੀਓ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਤੁਸੀਂ ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਸੁਣ ਸਕਦੇ ਹੋ ਕਿ ਕੁਝ ਬਿਆਨ ਜਿਹੜੇ ਨੇ ਉਹ ਦਿੱਤੇ ਗਏ ਨੇ, ਕਿਸ ਤਰੀਕੇ ਦੇ ਨਾਲ ਇਹ ਮਾਮਲਾ ਹੁਣ ਸੁਰਖੀਆਂ ਦਾ ਵਿਸ਼ਾ ਬਣ ਗਿਆ, ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਵੱਡੇ ਪੱਧਰ ਦੇ ਉੱਤੇ ਵਿਕਦਾ ਨਜ਼ਰ ਆਉਂਦਾ ਹੈ, ਵੱਡੇ ਪੱਧਰ ਤੇ ਨਸ਼ਾ ਜਿਹੜਾ ਆਏ ਦਿਨ ਦੇਖਣ ਨੂੰ ਮਿਲਦਾ ਹੈ। ਇਸ ਨੂੰ ਲੈ ਕੇ ਮਾਮਲੇ ਕਾਫੀ ਜ਼ਿਆਦਾ ਭਖ ਜਾਂਦੇ ਨੇ, ਤੇ ਇਸ ਦੇ ਹੀ ਚੱਲਦੇ ਹੁਣ ਨਸ਼ਾ ਵੇਚਣ ਵਾਲਿਆਂ ਨੂੰ ਸਿੱਧੀ ਚੇਤਾਵਨੀ ਦਿੱਤੀ ਗਈ ਹੈ। ਤਾਂ ਹੁਣ ਜਿਹੜੇ ਜ਼ੀਰਾ ਦੇ SHO ਨੇ, ਉਹਨਾਂ ਨੇ ਵੀ ਲੋਕਾਂ ਨੂੰ ਅਲਟੀਮੇਟਮ ਦੇ ਦਿੱਤਾ ਹੈ, ਜੇਕਰ ਕੋਈ ਵੀ ਪਿੰਡ ਵਿੱਚ ਨਸ਼ਾ ਵੇਚਦਾ ਕਰਦਾ ਪਾਇਆ ਗਿਆ, ਤਾਂ ਜੇਕਰ ਕੋਈ ਜਨਾਨੀਆਂ ਨੇ ਛੋਟੇ ਬੱਚਿਆਂ ਨੂੰ ਪੁੜੀਆਂ ਵੇਚਣ ਲਗਾਇਆ ਹੋਇਆ, ਉਹ ਵੀ ਜ਼ਰਾ ਸੁਚੇਤ ਰਹਿਣ। ਤੁਸੀਂ ਇਸ ਵੀਡੀਓ ਨੂੰ ਜ਼ਰਾ ਗੌਰ ਨਾਲ ਦੇਖ ਸਕਦੇ ਹੋ, ਸੁਣ ਸਕਦੇ ਹੋ, ਤਾਂ ਨਾਲ ਦੀ ਨਾਲ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ।
ਹੁਣ ਤੁਸੀਂ ਤਿਆਰੀ ਰੱਖਿਓ, ਜੇ ਤੁਸੀਂ ਘਰ ਛੱਡ ਛੱਡ ਕੇ ਨਾ ਭੱਜੇ ਤੇ ਫਿਰ ਮੈਂ ਵੀ SHO ਨਹੀਂ ਆ ਜੀਰੇ ਦਾ। ਅੱਜ ਮੈਂ ਤੁਹਾਨੂੰ ਦੱਸਣ ਆਇਆ, ਤੁਸੀਂ ਆਪਦੀ ਤਿਆਰੀ ਕਰ ਲਓ। 15 ਦਿਨਾਂ ਦੇ ਵਿੱਚ ਵਿੱਚ ਇਸ ਪਿੰਡ ਤੋਂ, ਪੰਚਾਇਤ ਤੋਂ ਮੈਂ ਸਰਟੀਫਿਕੇਟ ਲੈਣਾ ਕਿ ਮੇਰੇ ਨਗਰ ਵਿੱਚ ਕੋਈ ਨਸ਼ਾ ਨਹੀਂ ਵੇਚਦਾ। ਹਮੇਸ਼ਾ ਮੇਰੀ ਆਦਤ ਹੈ, ਮੈਂ ਆਪਦੀ ਆਦਤ ਤੋਂ ਮਜਬੂਰ ਆ, ਪਹਿਲਾਂ ਮੈਂ ਆ ਕੇ ਦੱਸਦਾ। ਹੁਣ ਤਿਆਰੀ ਕਰ ਲਓ ਆਪਦੀ। ਜਿਹੜਾ ਬੰਦਾ ਮੈਨੂੰ ਘਰੇ ਨਾ ਮਿਲਿਆ, ਇਹਦਾ ਮਤਲਬ ਉਹ ਨਸ਼ਾ ਵੇਚਣ ਦਾ ਆਦੀ ਹੈ। ਆਪਦੇ ਘਰਾਂ ਵਿੱਚ ਵਾਪਸ ਆ ਜਾਓ ਅਤੇ ਚੰਗੇ ਕੰਮ ਕਰੋ। ਮੈਂ ਤੁਹਾਨੂੰ ਫਿਰ ਵਾਰਨਿੰਗ ਦਿੰਦਾ ਔਰ ਬੇਨਤੀ ਕਰਦਾ, ਜਿਹੜੇ ਛੋਟੇ ਛੋਟੇ ਬੱਚੇ ਜਿਨ੍ਹਾਂ ਜਨਾਨੀਆਂ ਨੇ ਲਾਏ ਨੇ ਪੁੜੀਆਂ ਵੇਚਣ ਵਾਸਤੇ, ਉਹ ਜਨਾਨੀਆਂ ਵੀ ਤਿਆਰ ਰੱਖਣ।
ਮੈਂ ਤੁਹਾਨੂੰ ਬੇਨਤੀ ਕਰਨਾ ਅੱਜ ਪਹਿਲੇ ਦਿਨ ਤੇ ਅੱਜ ਤੋਂ ਆਪਦੀ ਤਿਆਰੀ ਕਰ ਲਓ। ਮੈਂ ਆਪਦਾ ਕਮਰ ਕਸ ਲਿਆ। ਸਭ ਤੋਂ ਪਹਿਲਾਂ ਮੈਂ ਇਸ ਪਿੰਡ ਨੂੰ ਅੱਜ ਅਡਾਪਟ ਕਰਦਾ, ਇਸ ਪਿੰਡ ਨੂੰ ਮੈਂ ਨਸ਼ਾ ਮੁਕਤ ਕਰਨਾ। ਸੋ ਅੱਜ ਮੈਂ ਫਿਰ ਦੁਬਾਰਾ ਬੇਨਤੀ ਕਰਦਾ, ਜੋ ਵੀ ਅੱਜ ਤੋਂ ਪਹਿਲਾਂ ਗਲਤ ਕੰਮ।